ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜਤ ਸ੍ਰੀ ਮਹੱਲਾ ਚੌਥਾ ਘਰ ਪਹਿਲਾ ਚੌਪਦਈ ਇਕ ਓੰਕਾਰ ਸਤਗੁਰ ਪ੍ਰਸਾਦਿ ਮੇਰਾ ਹਿਰ ਰਤਨ ਨਾਮ ਹਰ ਬਸਿਆ ਗੁਰੂ ਹਾਥ ਧਰਿਓ ਮੇਰਾ ਮਥਾ ਜਨਮ ਜਨਮ ਕੇ ਲਬ ਕੋ ਦੁਖ ਉਤਰੇ ਗੁਰੂ ਨਾਮ ਦੀ ਔਰ ਨਲਾਥਾ ਮੇਰਾ ਹੀ ਅਰਾ ਰਤਨ ਨਾਮ ਹਰ ਬਸਿਆ ਗੋਰ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਤਰੇ ਵਖ ਦੁਖ ਉਤਰੇ ਗੋਰਾ ਨਾਮ ਦਿਓ ਰੇਨ ਲਾਥਾ ਮੇਰੇ ਮਨ ਭਜ ਰਾਮ ਨਾਮ ਸਭ ਅਰਥਾ ਗੁਰ ਪੂਰਾ ਹਰ ਨਾਮ ਗੁਰੜਾਇਆ ਬਿਨ ਨਾਮ ਜੀਵਨ ਵਰਥਾ ਰਹਾਓ ਜੇਨ ਗੋਰਾ ਮੂੜ ਭਏ ਹ ਮਾਨਮੋਖ ਤੀ ਮੋਹ ਮਾਇ ਨਿਤ ਫਥਾ ਤਨ ਸਾਧੂ ਚਰਨ ਨਾ ਸੇਵੇ ਕਬਹੂ ਤੈਨ ਸਾਭ ਜਨਮ ਅਕਾਥ ਜਿਨ ਸਾਧੂ ਚਰਨ ਸਾਧ ਪਦ ਸੇਵੇ ਤੈਨ ਸਾਹਲਿਓ ਜਨਮ ਸਨਾਥਾ ਮੋ ਕਉ ਕੀਜਾ ਦਾਸ ਦਾਸ ਦਾ ਸੁਨ ਕੋ ਫਰਦਾਇ ਤਾਰ ਜਗੰਨਥ ਹਮ ਅੰਦੋਲੇ ਗਿਆਨਹੀਨ ਅਗਿਆਨੀ ਕਿਉ ਚੱਲ ਹਮਾਰਗ ਪੰਥਾ ਹਮ ਅੰਦੋਲੇ ਕੋ ਗੁਰ ਅੰਚਲ ਦੀਜਾ ਜਨ ਨਾਨਕ ਚਲ੍ਹ ਹ ਮਿਲੰਥਾ ਹਮ ਅੰਦਲੇ ਗਿਆਨਹੀਨ ਅਗਿਆਨੀ ਕਿਉ ਤਲ੍ਹ ਮਾਰਗ ਪੰਥਾ ਹਮ ਅੰਦਲੇ ਕਉ ਗੁਰ ਅੰਚਲ ਦੀਜਾ ਜਾਨ ਨਾਨਕ ਚਲ ਹਮਲੰਥਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ